ਮੁਫ਼ਤ ਰਾਸ਼ਨ ਲੈਣ ਵਾਲਿਆਂ ਦੇ ਲਈ ਵੱਡੀ ਖਬਰ, ਛੇਤੀ ਛੇਤੀ ਕਰ ਲਓ ਆ ਕੰਮ, ਨਹੀਂ ਤਾਂ ਬਾਅਦ 'ਚ ਪਵੇਗਾ ਪਛਤਾਉਣਾ। ਪੰਜਾਬੀਆਂ ਦੇ ਲਈ ਹੈ ਇਹ ਆਖਰੀ ਮੌਕਾ। ਜੀ ਹਾਂ, ਪੰਜਾਬ ਦੇ ਵਿੱਚ ਮੁਫ਼ਤ ਰਾਸ਼ਨ ਲੈਣ ਵਾਲਿਆਂ ਦੇ ਲਈ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈਗਾ ਕਿ ਜਿਨ੍ਹਾਂ ਦਾ ਰਾਸ਼ਨ ਕਾਰਡ ਬਣਿਆ ਹੋਇਆ ਹੈਗਾ, ਉਹਨਾਂ ਨੂੰ ਇੱਕ ਕੰਮ ਕਰਨਾ ਪਵੇਗਾ। ਜੇਕਰ ਉਹ ਕੰਮ ਤੁਸੀਂ ਨਹੀਂ ਕਰਦੇ ਤਾਂ ਤੁਹਾਡਾ ਰਾਸ਼ਨ ਤੁਹਾਨੂੰ ਮਿਲਣਾ ਬੰਦ ਹੋ ਸਕਦਾ ਹੈ। ਉਹ ਕਿਹੜੀ ਚੀਜ਼ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਇਹ ਹੁਣ ਆਖਰੀ ਮੌਕਾ ਹੈ ਤੁਹਾਡੇ ਕੋਲ, ਤਾਂ ਛੇਤੀ ਛੇਤੀ ਇਹ ਕੰਮ ਜ਼ਰੂਰ ਕਰ ਲਓ। ਇਸ ਰਿਪੋਰਟ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਸਮਾਰਟ ਰਾਸ਼ਨ ਕਾਰਡ, ਯਾਨੀ ਕਿ ਪੰਜਾਬ ਦੇ Mohali ਦੇ ਵਿੱਚ ਜੋ ਕਿ ਰਾਸ਼ਨ ਕਾਰਡ ਤਹਿਤ ਕਣਕ ਦਾ ਲਾਭ ਲੈ ਰਹੇ ਲਾਭ ਪ੍ਰਾਪਤੀਆਂ ਦੇ ਲਈ ਆਪਣੇ ਕਾਰਡ ਦੇ ਵਿੱਚ ਦਰਜ ਸਮੂਹ ਪਰਿਵਾਰਕ ਮੈਂਬਰਾਂ ਦੀ eKYC ਕਰਵਾਉਣਾ ਲਾਜ਼ਮੀ ਹੋ ਚੁੱਕਿਆ ਹੈ। ਯਾਨੀ ਕਿ ਜੇਕਰ ਤੁਸੀਂ ਵੀ ਆਪਣੇ ਰਾਸ਼ਨ ਕਾਰਡ ਦੀ eKYC ਨਹੀਂ ਕਰਵਾਈ ਤਾਂ ਅੱਜ ਹੀ ਜਾ ਕੇ ਜ਼ਰੂਰ ਕਰਵਾਓ ਜਾਂ ਫਿਰ ਆਨਲਾਈਨ ਤੁਸੀਂ ਕਰ ਸਕਦੇ ਹੋ। ਤਾਂ ਪਹਿਲਾਂ eKYC ਕਰਵਾਉਣ ਦੀ ਆਖਰੀ ਮਿਤੀ ਜਿਹੜੀ ਕਿ 30 ਜੂਨ ਸੀਗੀ ਤੇ ਹੁਣ ਇਸ ਨੂੰ ਵਧਾ ਕੇ 5 ਜੁਲਾਈ ਤੱਕ ਦਾ ਸਮਾਂ ਜਿਹੜਾ ਕਿ ਦਿੱਤਾ ਗਿਆ, ਯਾਨੀ ਕਿ ਤੁਹਾਡੇ ਕੋਲ ਸਿਰਫ 2 ਦਿਨ ਦਾ ਸਮਾਂ ਹੈਗਾ। ਅੱਜ 3 ਤਰੀਕ ਹੋ ਚੁੱਕੀ ਹੈ, ਤਾਂ ਆਖਰੀ ਮੌਕਾ ਹੈ ਤੁਹਾਡੇ ਕੋਲ। ਜੇਕਰ ਹਜੇ ਤੱਕ ਵੀ ਤੁਸੀਂ eKYC ਨਹੀਂ ਕਰਵਾਈ ਹੈ ਤਾਂ ਤੁਹਾਨੂੰ ਬਾਅਦ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਤਾਂ ਲਾਭ ਪ੍ਰਾਪਤੀ ਆਪਣੇ ਸਮਾਰਟਫੋਨ ਦੇ ਰਾਹੀਂ ਵੀ eKYC ਕਰ ਸਕਦੇ ਨੇ। ਤਾਂ ਜ਼ਿਲ੍ਹਾ ਖੁਰਾਕ ਸਪਲਾਈ ਕੰਟਰੋਲਰ ਡਾਕਟਰ ਨਵਰੀਤ ਅਨੁਸਾਰ ਹੁਣ ਸਰਕਾਰ ਦੇ ਦੁਆਰਾ ਜੋ ਕਿ ਦੱਸ ਦਈਏ ਕਿ ਮੇਰਾ ਜਿਵੇਂ ਕਹਿ ਸਕਦੇ ਹਾਂ eKYC app ਰਾਹੀਂ, ਇੱਕ ਐਪ ਹੈ ਜਿਸ ਦਾ ਨਾਮ ਹੈ ਮੇਰਾ eKYC app, ਤਾਂ ਉਸ ਦੇ ਰਾਹੀਂ ਚਿਹਰੇ ਦੀ ਪਛਾਣ ਸ਼ੁਰੂ ਕੀਤੀ ਗਈ ਹੈ। ਇਸ ਦੇ ਨਾਲ ਲਾਭ ਪ੍ਰਾਪਤੀ ਘਰ ਬੈਠੇ ਹੀ ਸਮਾਰਟਫੋਨ ਦੇ ਰਾਹੀਂ ਆਪਣਾ ਅਤੇ ਆਪਣੇ ਪਰਿਵਾਰਕ ਮੈਂਬਰਾਂ ਦਾ eKYC ਕਰ ਸਕਦੇ ਨੇ। ਜ਼ਿਲ੍ਹਾ ਖੁਰਾਕ ਤੇ ਸਪਲਾਈ ਕੰਟਰੋਲਰ ਨੇ ਲਾਭ ਪ੍ਰਾਪਤੀਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਨੇੜਲੇ ਰਾਸ਼ਨ ਡਿਪੂ ਹੋਲਡਰ ਦੇ ਨਾਲ ਤਾਲਮੇਲ ਕਰਦੇ ਹੋਏ ਜਾਂ ਫਿਰ ਮੇਰਾ eKYC ਰਾਹੀਂ ਐਪ ਦੇ ਰਾਹੀਂ 5 ਜੁਲਾਈ ਤੱਕ ਦਾ ਸਮਾਂ ਹੈਗਾ ਤੇ 5 ਜੁਲਾਈ ਤੱਕ ਉਹ ਆਪਣਾ ਆਨਲਾਈਨ ਜਾ ਕੇ ਜਾਂ ਫਿਰ ਘਰ ਬੈਠੇ ਸਮਾਰਟਫੋਨ ਦੇ ਰਾਹੀਂ ਮੇਰਾ ਇੱਕ eKYC app ਤੁਸੀਂ ਡਾਊਨਲੋਡ ਕਰਕੇ ਇਸ ਦੇ ਥਰੂ ਜਿਹੜਾ ਕਿ ਤੁਸੀਂ ਆਪਣਾ eKYC ਕਰਵਾਉਣੀ ਸ਼ੁਰੂ ਕਰ ਸਕਦੇ ਹੋ, ਯਕੀਨੀ ਬਣਾਈ ਜਾਵੇ। ਤਾਂ 5 ਜੁਲਾਈ ਤੱਕ ਇਹ ਸਮਾਂ ਜਿਹੜਾ ਕਿ ਨਿਰਧਾਰਤ ਕੀਤਾ ਗਿਆ, 5 ਜੁਲਾਈ ਤੱਕ eKYC ਕਰਵਾ ਕੇ ਆਪਣਾ ਲਾਭ ਯਕੀਨੀ ਬਣਾਇਆ ਜਾਵੇ। ਉਹਨਾਂ ਨੇ ਕਿਹਾ ਹੈਗਾ ਕਿ eKYC ਨਾ ਹੋਣ ਦੀ ਸੂਰਤ ਦੇ ਵਿੱਚ ਅਗਲੇ ਕਣਕ ਦੇ ਵੰਡ ਚੱਕਰ ਦੌਰਾਨ ਸਮਾਰਟ ਰਾਸ਼ਨ ਕਾਰਡ ਧਾਰਕ ਕਣਕ ਦਾ ਲਾਭ ਲੈਣ ਤੋਂ ਵਾਂਝੇ ਰਹਿ ਸਕਦੇ ਨੇ, ਯਾਨੀ ਕਿ ਉਹਨਾਂ ਨੂੰ ਮੁਫਤ ਰਾਸ਼ਨ ਨਹੀਂ ਮਿਲੇਗਾ। ਤੇ ਇਸ ਦੇ ਲਈ ਤੁਰੰਤ 5 ਜੁਲਾਈ, ਯਾਨੀ ਕਿ 5 ਜੁਲਾਈ ਤੱਕ ਤੁਹਾਨੂੰ ਆਖਰੀ ਤਰੀਕ ਦਿੱਤੀ ਹੋਈ ਹੈ, ਆਖਰੀ ਮੌਕਾ ਹੈਗਾ, eKYC ਕਰਵਾ ਕੇ ਆਪਣਾ ਲਾਭ ਯਕੀਨੀ ਬਣਾਇਆ ਜਾਵੇ। ਉਹਨਾਂ ਨੇ ਕਿਹਾ ਹੈਗਾ ਕਿ ਰਾਜ ਸਰਕਾਰ ਦਾ ਮਨੋਰਥ ਇਹ ਹੈ ਕਿ ਕੋਈ ਵੀ ਲਾਭ ਪ੍ਰਾਪਤੀ ਕਣਕ ਤੋਂ ਵਾਂਝਾ ਨਾ ਰਵੇ। ਜਾਂ ਜੇਕਰ ਤੁਸੀਂ ਵੀ ਹਜੇ ਤੱਕ ਆਪਣੇ ਰਾਸ਼ਨ ਕਾਰਡ ਦੀ eKYC ਨਹੀਂ ਕਰਵਾਈ ਤਾਂ ਹੁਣੇ ਜਾ ਕੇ ਤੁਸੀਂ eKYC ਜ਼ਰੂਰ ਕਰਵਾਓ।